ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਠੀਕ ਹੋਵੋਗੇ। ਹਾਂਜੀ, ਮੇਰੇ ਨਾਲ ਹੈਗਾ ਅੱਜ ਮੇਰੇ ਚਾਚਾ ਜੀ ਦਾ ਮੁੰਡਾ ਆਕਾਸ਼ਦੀਪ ਸਿੰਘ।
ਹੈਲੋ, ਹਾਂਜੀ, ਕਿਵੇਂ ਹੋ ਸਾਰੇ?
ਤੇ ਇਹ ਅੱਜ ਆਪਣੇ ਲਈ ਵੀਡੀਓ ਲੈ ਕੇ ਆਇਆ, ਇੰਸਟਾਗ੍ਰਾਮ ਤੋਂ ਫਨੀ ਰੀਲਾਂ ਲੈ ਕੇ ਆਇਆ ਹੈ। ਤੇ ਦੇਖਦੇ ਹਾਂ ਆਪਾਂ ਕੀ ਗੱਲਬਾਤ ਹੈ ਰੀਲਾਂ ਦੀ, ਨਾਲ ਨਾਲ ਤੁਹਾਨੂੰ ਵੀ ਦਿਖਾਉਣੇ ਆ। ਸੋ ਆਜੋ ਸ਼ੁਰੂ ਕਰਦੇ ਹਾਂ। ਲੈ ਵੀ ਪਹਿਲੀ ਵੀਡੀਓ ਹੈਗੀ ਆਪਣੀ, ਬਾਬੇ ਦਾ ਕੰਮ ਖਰਾਬ ਕਰਤਾ। ਦੇਖਦੇ ਹਾਂ ਕੀ ਕਰਤਾ ਬਾਬੇ ਦਾ ਕੰਮ ਖਰਾਬ। ਆਹ ਕੀ ਚੱਲ ਪਿਆ ਵਿੱਚ?
ਆ ਕੀ ਓਏ?
ਪੈਗ ਲਵਾਤੇ ਸੀ ਬਾਬੇ ਦੇ। ਕਿਆ ਚੀਜ਼ ਆ, ਬਾਬੇ ਦੇ ਪੈਗ ਲਵਾਤੇ ਹੈ। ਅਗਲੀ ਰੀਲ ਹੈਗੀ ਆਪਣੀ ਪ੍ਰਧਾਨ ਵੈਲੀ ਦੀ। ਇਹ ਵੀ ਕਹਿੰਦੇ ਪ੍ਰਧਾਨ ਵੈਲੀ ਤੇ ਹਮਲਾ ਹੋ ਗਿਆ। ਦੇਖਦੇ ਕਿਹਨੇ ਹਮਲਾ ਕਰਤਾ ਪ੍ਰਧਾਨ ਤਕੜੇ ਇੰਨੇ ਵੈਲੀ ਤੇ।
ਕਰਦਾ ਹਾਂ, ਕੀ ਆ ਗਿਆ ਉਹ?
ਇਹਦਾ ਉਹੀ ਆ ਗਏ ਜਿਹੜੇ ਦਲੈਨ ਦਲੈਨ ਨੂੰ ਮਾਰਨ ਆਈ ਉਹਨੂੰ।
ਜਿਹਨੇ ਲਦੈਣ ਮਾਰਿਆ ਤੇ ਤੇਰਾ ਬੇੜਾ ਬਹਿ ਤੇ ਮਾਰ ਤੇ ਭੱਜ ਲੈ।
ਹੈਗਾ ਡਰੋਨ ਆ ਉਹ।
ਓਏ ਆ ਗਿਆ ਉਹ ਸਰਪੰਚ। ਪਤੌਰੀ ਨਾ ਆਇਆ ਕਰੂ ਹੁਣ ਤੇਰੀ ਮਾਂ ਨੂੰ ਕਹਿ ਜਾ ਕੇ। ਚਾਚੀ ਕਰਵਾ ਬਚਾ ਲਾ ਮੈਨੂੰ ਬਾਹਰ ਤੇਰੀ ਅਮਰੀਕਾ ਚੜੀ।
ਅਮਰੀਕਾ ਆ ਗਿਆ, ਚੜ ਗਿਆ ਪ੍ਰਧਾਨ ਤੇ। ਕਿਵੇਂ ਲੱਗ ਰਹੀ ਹੈ ਵੀਡੀਓ ਫਿਰ ਦੱਸਿਓ ਕਮੈਂਟਾਂ 'ਚ। ਇਹ ਰੀਲ ਹੈਗੀ ਆਪਣੀ ਪ੍ਰਧਾਨ ਵੈਲੀ ਦੀ। ਦੇਖਦਾ ਕੀ ਕਹਿੰਦਾ ਪ੍ਰਧਾਨ ਵੈਲੀ ਫਿਰ। ਆ ਜਾਓ।
ਹਾਂ, ਲੱਖ ਰੁਪਏ ਤੇ ਬੰਦਾ ਮਾਰੂ, ਉਹ ਤੂੰ ਘੱਟ ਨਹੀਂ ਨਾ ਸੁਣੋ ਚ ਤੂੰ ਹਜ਼ਾਰ ਵੀਹ ਹਜ਼ਾਰ ਤੇ ਤਾਂ ਮੈਂ ਥੱਪੜਾ ਨਹੀਂ ਮਾਰਦਾ।
ਪਹਿਲਾਂ ਕਤਲਾਂ ਦਾ ਕੇਸ ਦੂਜਾ ਖੜਾ ਜੱਟ ਦਾ ਨੀ ਕੱਲੇ ਕਈ ਮੰਗਦੇ।
ਇਹ ਯਾਰ ਘੈਂਟ ਰੀਲਾਂ ਲੈ ਕੇ ਆਏ ਯਾਰ, ਸਿਰਾ। ਅਗਲੀ ਵੀਡੀਓ ਹੈਗੀ ਆਪਣੀ ਕੈਨੇਡੀਅਨ ਸਮੋਸਾ, ਕੈਨੇਡਾ ਦਾ ਸਮੋਸਾ, ਕੀ ਚੱਕਰ ਹੈ? ਲਾਈਏ ਫਿਰ ਵੀਡੀਓ।
ਯਾਰ ਆਹ ਸਮੋਸਾ ਬਾਈ ਹੈਗਾ ਤਾਂ ਤਿੰਨ ਡਾਲਰ ਦਾ ਕੈਨੇਡਾ 'ਚ, ਪਰ ਜਦ ਮੈਨੂੰ ਇੰਡੀਆ ਦੇ ਹਿਸਾਬ ਨਾਲ ਗੁਣਾ ਕਰਿਆ ਸੱਠ ਬਾਹਠ ਦਾ, ਸਾਲਾ ਦੋ ਸੌ ਰੁਪਈਏ ਦਾ ਪੈ ਗਿਆ। ਮੇਰਾ ਤਾਂ ਰੇਟ ਸੁਣ ਕੇ ਸਾਲੇ ਤੇ ਦੰਦੀ ਵੱਢਣ ਨੂੰ ਜੀ ਨਹੀਂ ਕਰਦਾ।
ਇਹਦਾ ਵੀ ਬੜੀ ਗੱਲ, ਦੰਦੀ ਵੱਢਣ ਨੂੰ ਜੀ ਨਹੀਂ ਕਰਦਾ। ਸਹੀ ਗੱਲ ਆ, ਮਹਿੰਗੇ ਆ ਬਈ ਸਮੋਸੇ ਉੱਧਰ। ਚਲੋ ਅਗਲੀ ਰੀਲ ਦੇਖਦੇ ਹਾਂ ਫਿਰ ਕਿਹੜੀ ਹੈ। ਅਗਲੀ ਰੀਲ ਹੈਗੀ ਆਪਣੀ ਭਾਨੇ ਦੀ, ਭਾਨੇ ਭਗੌੜੇ ਦੀ। ਦੇਖਦੇ ਕੀ ਕਹਿੰਦੇ ਭਾਨਾ ਫਿਰ।
ਮੈਨੂੰ ਲੱਗਦਾ ਪੁਲਿਸ ਖੜੀ ਆ।
ਉਹ ਮੇਰਾ ਨਾਂ ਪਾਲਾ ਅਣਖੀ ਆ, ਉਹੀ ਪੀਏ ਪੀਏ ਕਰੀ ਜਾਣਗੇ ਸਾਰੇ ਜਣੇ, ਪੀਏ ਕਹਿਣ ਲੱਗ ਗਏ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਖੜੇ ਥੇ, ਇਧਰ ਆ, ਚੱਲ ਇਧਰ ਆ, ਇਧਰ ਆ।
ਇੱਧਰ ਆ, ਇੱਧਰ ਆ।
ਹਾਂ, ਦੱਸੋ ਜਨਾਬ, ਕੀ ਗੱਲ ਆ?
ਆ ਝੋਲੇ ਚ ਕੀ ਆ?
ਲੈ, ਬੁੜੀਆਂ ਦਾ ਸੌ ਸੀਕ੍ਰੇਟ ਸਮਾਨ ਹੁੰਦਾ, ਤੁਹਾਨੂੰ ਕਹਿੰਦਾ ਦੱਸਾਂ ਝੋਲੇ ਚ ਕੀ ਆ?
ਉਹ ਮੇਰੀ ਗੱਲ ਸੁਣ, ਮੈਂ ਸੁਣਿਆ ਤੂੰ ਭੁੱਕੀ ਵੇਚਦੀ ਐ।
ਕਿਹੜਾ ਭੈਣ ਦਾ ਖਸਮ ਕਹਿੰਦਾ ਮੈਂ ਭੁੱਕੀ ਵੇਚਦੀ ਆ? ਮੈਂ ਭੁੱਕੀ ਵੇਚਣ ਵਾਲੇ ਦੀ ਮੁਕਾਨ ਨਹੀਂ ਜਾਂਦੀ। ਮੈਨੂੰ ਪਤਾ ਜੈਲੇ ਨੇ ਰਿਸ਼ਤਾ ਕੀਤਾ ਹੋਣਾ।
ਹਲੋ ਜੈਲੇ, ਵੇ ਮੈਂ ਤੇਰਾ ਮਾੜਾ ਕੀ ਕੀਤਾ? ਵੇ ਭੈਣ ਦਿਆ ਖਸਮਾ, ਪੁਲਿਸ ਨੂੰ ਰਿਪੋਰਟਾਂ ਦਿੰਨਾ। ਵੇ ਵੇ ਤੇਰੀ ਆਪ ਦੀ ਤੀਵੀਂ ਸ਼ਹਿਰ 'ਚ ਰੱਖੀ ਆ, ਕੁੜੀ ਤੇਰੀ ਦਾ ਚੱਕਰ ਆ ਕਿਸੇ ਨਾਲ। ਵੇ ਤੇਰੇ ਮੈਂ ਪਰਦੇ ਖੋਲਾਂ।
ਓਏ ਓਏ ਓਏ, ਜੈਲੇ ਨੇ ਨਹੀਂ ਦੱਸਿਆ, ਨਹੀਂ ਦੱਸਿਆ ਜੈਲੇ ਨੇ।
ਜੈਲੇ ਨੇ ਨਹੀਂ ਦੱਸਿਆ।
ਦੱਸਦਾ ਕਿ ਨਹੀਂ ਦੱਸਿਆ ਜੈਲੇ ਨੂੰ ਫਿਰ ਹੋਰ। ਬਹੁਤ ਘੈਂਟ ਵੀਡੀਓ।
ਪਹਿਲਾਂ ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ।
ਹੋ ਗਿਆ ਜੀ, ਪੂਰੇ ਹੋ ਗਏ ਜੀ ਬੇਟਾ।
ਸਾਹ ਲੈ ਰਿਹਾ ਇਹ।
ਕੋਈ ਨਾ ਜੀ, ਤਾਂ ਲੇਖਾ ਜੋਖਾ ਹੋ ਰਿਹਾ ਉਹ ਤਾਂ। ਹਾਂ ਜੀ,
ਇਹਦਾ ਪਾਪ ਹੋ ਗਿਆ ਨਾ ਮਰਿਆਂ ਚ ਨਾ ਜਿਉਂਦਿਆਂ ਚ। ਇਹਦਾ ਮੈਂ ਕਹਿੰਦਾ ਦੁਬਾਰੋਂ ਟਾਇਰ ਟੂਰ ਚਾੜ ਦਿੰਨੇ ਇਹਦੇ ਤੇ।
ਮੈਂ ਨਾਟਕ ਕਰ ਲਾਂ ਜੀ ਰੋਣ ਵਾਲਾ।
ਹੈ
ਮੈਂ ਤਾਇਆ ਜੀ ਮਰ ਗਏ, ਨਾਟਕ ਕਰ ਲਾਂ ਮੈਂ।
ਘੱਟ ਤਾਂ ਬੋਲਣ ਲੱਗ ਗਿਆ, ਘੱਟ ਲੱਗ ਗਿਆ ਬੋਲਣਾ।
ਤੈਨੂੰ ਕੀ ਲੋੜ ਤੇ ਤਾਂ ਚੜ੍ਹਨ ਦੀ ਤਾਇਆ? ਹਜੇ ਮਰੇ ਨਹੀਂ, ਚੱਕ ਲੋ ਜੀ, ਹਜੇ ਘੰਟਾ ਗੱਲਾਂ ਲੇਖਾ ਜੋਖਾ ਬਾਲਾ ਰਹਿੰਦਾ ਉਹ ਜੀ, ਪਾਪ ਬਹੁਤ ਕਰੇ ਨੇ।
ਹੈ ਮੈਂ ਨਾ ਤੋੜਾ ਨਾ ਮਰਾ ਸਿਰ ਚ
ਦੋ ਕੁ ਸਹੀ ਰਹਿ ਗਏ ਜੀ।
ਕੱਢ ਦੇ ਫਿਰ। ਫਿੰਗਰ ਫਿੰਗਰ ਪ੍ਰਿੰਟ ਨਾ ਜਾਣ, ਫਿੰਗਰ ਪ੍ਰਿੰਟ ਨਾ ਜਾਣ, ਫਿੰਗਰ ਪ੍ਰਿੰਟ ਫਿੰਗਰ ਪ੍ਰਿੰਟ ਹੈ।
ਕੋਈ ਨਾ ਤਾਇਆ, ਤੂੰ ਬਚ ਜਾਏਗਾ। ਹਾਂ ਜੀ, ਮੈਂ ਨਹੀਂ ਕੁਛ ਕਿਹਾ, ਮੈਂ ਨਹੀਂ ਕੁਛ ਕਰਿਆ।
ਹਾਂ, ਇਹ ਤਾਂ ਮੈਂ ਕਹਣਾ ਯਾਰ, ਇਹ ਤਾਂ ਪਾਪ ਕਰਤਾ ਆਪਾਂ ਇਹਦਾ, ਜਿਵੇਂ ਕਤੂਰਾ ਕਤਾਰਾ ਟਾਇਰ ਥੱਲੇ ਦਿੱਤਾ ਹੁੰਦਾ, ਉਹ ਕੰਮ ਹੋ ਗਿਆ ਇਹਦਾ ਤਾਂ।
ਇਹਦਾ ਜੀ ਮੇਰੀ ਗੱਲ ਸੁਣੋ ਜੀ, ਇਹਦਾ ਇਹਦਾ ਹਿਸਾਬ ਕਿਤਾਬ ਹੋ ਰਿਹਾ ਜੀ ਵਿਚਾਰੇ ਦਾ, ਤਾਂ ਹਾਂ ਲੇਖਾ ਜੋਖਾ ਕਰਨ ਲੱਗ ਰਿਹਾ ਧਰਮਰਾਜ ਜੀ।
ਹਾਂ
ਲਵੇ ਵਿਆਹ ਮਾਤਾ ਬੈਠੀ ਆ, ਮਾੜਾ ਜਿਹਾ ਵੇਟ ਕਰ ਲੈਣਾ ਜੇ ਮਰਦਾ ਦੇਖ ਲਓ ਜੀ, ਨਹੀਂ ਹੱਥਣ ਤੱਕ ਤਾਂ ਮਰੀ ਜਾਊਗਾ ਜੀ।
ਕੀ ਯਾਰ ਹਨਾ ਯਾਰ, ਕੋਈ ਗੱਲ ਨਹੀਂ,
ਨਹੀਂ
ਮਰੀ ਜਾਊ, ਕੋਈ ਚੱਕਰ ਵਾਲੀ ਗੱਲ ਨਹੀਂ। ਵੇਟ ਕਰ ਲੈਨੇ ਆ, ਵੇਟ ਕਰ ਲੈਨੇ ਆ।
ਉਹ ਮੰਜੇ ਤੇ ਪਾਓ ਜੀ।
ਹਾਂ, ਇਹ ਕਰੂ ਕੱਢ ਭਾਵੇਂ ਦਾ ਨਾਗਵਾਲ ਪਾਈ ਫਿਰਦਾ ਹੈਗਾ।
ਵਾਲ ਭਾਈ ਫਿਰਦਾ ਗੱਬਾ। ਘੈਂਟ ਰੀਲਾਂ ਘੈਂਟ ਲੈ ਗਿਆ ਮਿੱਤਰਾ। ਹੈ ਵੀਡੀਓ ਹੈਗੀ ਆਪਣੀ ਜੈ ਮਾਤਾ ਦੀ। ਦੇਖਦੇ ਹਾਂ ਕਿਹੜੀ ਜੈ ਮਾਤਾ ਲੈ ਕੇ ਆਇਆ ਤੁਸੀਂ ਬਈ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ। ਸਾਲਿਆ, ਜਿੰਨਾ ਟਾਈਮ ਮਾਤਾ ਦੇ ਆਉਣ ਜਾਣ ਨੂੰ ਲਾਤਾ, ਐਨੀ ਦੇਰ ਘਰੇ ਬਹਿ ਕੇ ਰਿਆਜ਼ ਕਰ ਲੈਂਦਾ।
ਨਾ ਜਿੱਤੇ, ਰਿਆਜ਼ ਨਾਲ ਕੁਝ ਨਹੀਂ ਬਣਨਾ। ਹੁਣ ਤਾਂ ਜੇ ਬਚਾਊ ਮਾਤਾ ਰਾਣੀ, ਉਹ ਬਚਾਊ ਬਸ। ਜੈ ਮਾਤਾ ਦੀ, ਸਾਰੇ ਬੋਲੋ।
ਸਾਰੇ ਨੂੰ ਸਾਲਾ ਬਹੁਤ ਸੰਗਤ ਆਪਣੇ ਪਿੱਛੇ, ਦੋ ਤਾਂ ਟੋਟਰੂ ਆ।
ਹੈ ਉਹ ਅੱਛਾ, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ। ਮੈਨੂੰ ਨਹੀਂ ਸੁਣਿਆ, ਉਹ ਉੱਚੀ ਬੋਲੋ।
ਸਾਲਾ ਬੋਲੀ ਤਾਂ ਜਾਂਦਾ, ਹੋਰ ਮੈਂ ਗਲਾ ਪਟਾਲਾ ਬੋਲ ਕੇ।
ਜੈ ਮਾਤਾ ਦੀ।
ਜੈ ਮਾਤਾ ਦੀ।
ਪੌੜੀ ਪੌੜੀ ਚੜਦਾ ਜਾ, ਜੈ ਮਾਤਾ।
ਘੈਂਟ ਹੈ। ਮਾੜਾ ਜਿਹਾ ਇੱਧਰ ਦੇਖਦੇ, ਮੈਨੂੰ ਪ੍ਰੋਬਲਮ ਜੀ ਲੱਗਦੀ ਹੈ ਕੁਛ ਕਾ। ਅਗਲੀ ਰੀਲ ਹੈਗੀ ਆਪਣੀ ਸਕੂਲ ਜਾਣ ਤੋਂ ਪਹਿਲਾਂ ਜ਼ਰੂਰੀ ਕੰਮ ਆਪਣਾ। ਜਦੋਂ ਆਪਾਂ ਸਕੂਲ ਜਾਣਾ, ਮਤਲਬ ਕੀ ਕੰਮ ਕਰਦੇ? ਤੁਸੀਂ ਵੀ ਐਂ ਕਰਦੇ ਆਪਣੇ ਸਕੂਲ ਜਾਣ ਤੋਂ ਪਹਿਲਾਂ ਸਭ ਤੋਂ? ਦੱਸੋ ਕਮੈਂਟਾਂ 'ਚ ਫਿਰ। ਜੀ ਆਪਣੀ ਇਹ ਲਾਸਟ ਵੀਡੀਓ ਅੱਜ ਦੀ ਰੀਲਾਂ ਦੀ। ਦੇਖਦੇ ਹਾਂ ਕੌਣ ਹੈ ਇਹ, ਕੀ ਚੱਕਰ ਹੈ ਇਹਦਾ। ਜੋਨੀ ਬਾਬਾ ਲੱਗਦਾ ਮੈਨੂੰ ਤਾਂ ਨਾ, ਉਹੀ ਹੈ ਨਾ? ਜੋਨੀ ਬੱਬੀ ਹੈ। ਦੇਖਦੇ ਹਾਂ ਕੀ ਕਹਿੰਦਾ ਬਾਬਾ ਜੀ।
ਆਨੰਦ ਆ ਗਿਆ, ਆਨੰਦ ਆ ਗਿਆ, ਡੈਮ ਘੁੰਮ ਕੇ ਜੀ ਸਾਨੂੰ ਆਨੰਦ ਆ ਗਿਆ।
ਨੰਦ ਆ ਗਿਆ, ਨੰਦ ਆ ਗਿਆ ਬਾਬੇ, ਨੰਦ ਚੱਕਦੇ ਬਾਗੋ ਬਾਗ।
ਤੁਸੀਂ ਵੀ ਆ ਕੇ ਦੇਖ ਲਓ ਜੀ, ਆਨੰਦ ਆ ਗਿਆ ਡੈਮ ਘੁੰਮ ਕੇ।
ਬਾਬੇ ਨਜ਼ਾਰੇ ਲੈਂਦੇ ਫਿਰਦੇ ਆ ਕਹਿੰਦੇ ਡੈਮਾਂ ਤੇ। ਚੱਲ ਵਧੀਆ ਬਾਬੇ ਦਾ ਵੀ ਕੰਮ। ਬਹੁਤ ਘੈਂਟ ਵੀਡੀਓ ਪਾਉਂਦਾ ਬਾਬਾ ਜੀ ਵੈਸੇ।
ਹਾਂਜੀ, ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਣਾ, ਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਆਪਣੇ ਨੂੰ ਜੀ।